ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਇਹ ਤਾਂ ਗੈਸ ਤੇ ਸਿੱਧੇ ਹੀ ਰੋਟੀਆਂ ਬਿਜਲੀ ਵਾਲੇ ਚੁੱਲ੍ਹੇ ਤੇ, ਤੇ ਇਹਦੇ ਤੇ ਲੋੜ ਨਹੀਂ ਪੈਂਦੀ ਕਿ ਤਵਾ ਰੱਖਣ ਦੀ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਬਣਾ ਕੇ। ਆਪਾਂ ਬਣਾਈ ਹੈ ਜੀ ਆਲੂ, ਗਾਜਰਾਂ ਤੇ ਸੂੰਗਰਿਆਂ ਦੀ ਥੋੜੀ ਜਿਹੀ ਰਸ ਮਿੱਸੀ ਜੀ ਦਾਲ ਸਬਜ਼ੀ। ਤੇ ਆਪਾਂ ਹੁਣ ਬਣਾਉਣੇ ਜੀ ਰੋਟੀਆਂ। ਰੋਟੀਆਂ ਬਣਾ ਪੱਕ ਗਈਆਂ। ਇਹ ਸਾਡਾ ਬੱਚਾ ਲੇਟ ਆਇਆ ਥੋੜਾ ਜਿਹਾ। ਐਂ ਹੀ ਪੱਕ ਜਾਂਦੇ, ਇਹਦੇ ਤੇ ਲੋੜ ਨਹੀਂ ਪੈਂਦੀ ਕੁਝ ਵੀ ਕਰਨ ਦੀ। ਤਵਾ ਤਵਾ ਕੁਛ ਨਹੀਂ ਰੱਖਣਾ, ਬਸ ਅੱਠ ਦੇ ਚੱਲ ਜਾਓ, ਅੱਠ ਟੈਂਪਰੇਚਰ ਦੇ ਉੱਤੇ ਵੀ ਚੋਪੜ ਲੈਂਦੇ ਨੂੰ ਕੁਛ ਨਹੀਂ ਹੁੰਦਾ। ਦੇਖ, ਚੋਪੜ ਲਿਆ ਉੱਤੇ, ਆਹ ਚੱਕੋ, ਕੁਛ ਨਹੀਂ ਹੈ। ਦੇਖੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੁਸੀਂ ਆਪਣੀ ਵੀਡੀਓ ਨੂੰ। ਲਾਈਕ ਕਮੈਂਟ ਸ਼ੇਅਰ ਨਹੀਂ ਕਰਦੇਗੇ, ਕਰਦਿਆ ਕਰੋ ਪਲੀਜ਼। ਭੈਣ ਬਣ ਕੇ ਤੁਹਾਡਾ ਕਿਹੜਾ ਮੁੱਲ ਲੱਗਦਾ ਏ? ਭਰਾ ਬਣ ਕੇ, ਭੈਣ ਬਣ ਕੇ, ਪੁੱਤ ਧੀਆਂ ਬਣ ਕੇ, ਜੋ ਵੀ ਹੈਗੇ ਨਿੱਕੇ ਬੱਚੇ ਮੇਰੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਆਹ ਦੇਖੋ, ਇੰਨੀਆਂ ਸੋਹਣੀਆਂ ਰੋਟੀਆਂ ਪੱਕਦੀਆਂ ਇਹਦੇ ਤੇ। ਜੇ ਤੁਸੀਂ ਤੁਹਾਨੂੰ ਲੱਗਦਾ ਜ਼ਿਆਦਾ ਘੱਟ ਗਿਆ, ਮਾੜਾ ਵਧਾ ਲਓ, ਅੱਠ ਹੋ ਗਿਆ। ਅੱਠ ਪੂਰਾ ਪਰਫੈਕਟ ਹੈਗਾ, ਪਰ ਅਸੀਂ ਵਿੱਚ ਦੀ ਥੋੜਾ ਇੱਕ ਮਿੰਟ ਖੜ ਗਏ ਸੀਗੇ, ਫਿਰ ਉਹਦੇ ਕਰਕੇ ਸਾਡੇ ਵੀ ਜ਼ਿਆਦਾ ਡਿਮ ਹੋ ਗਿਆ ਗੈਸ, ਪੰਜ ਕਰਤਾ ਜੋ। ਅੱਠ ਸਹੀ ਮੈਨੇ ਪਰਫੈਕਟ ਆ, ਕੁਛ ਨਹੀਂ ਕਰਨ ਦੀ ਲੋੜ ਜੇ ਅੱਠ ਤੇ ਪਕਾਉਣਾ ਤਾਂ ਤੁਸੀਂ। ਐਂ ਕਰਕੇ ਮਾੜਾ ਮਾੜਾ ਰੜ ਆ ਚੱਕ, ਕੋਈ ਤਵਾ ਨਹੀਂ, ਕੋਈ ਕੁਛ ਨਹੀਂ ਗਾ ਸਾਰਿਆਂ ਨੂੰ। ਪਰ ਇਹ ਵੀ ਗੱਲ ਹੈਗੀ, ਤੁਹਾਨੂੰ ਪਤਾ ਜੇ ਤੁਸੀਂ ਬਿਜਲੀ ਦੀ ਬਚਤ ਕਰਕੇ ਪਕਾਓਗੇ ਤਾਂ ਪੱਕਦੇ ਆ। ਜੇ ਤੁਸੀਂ ਜ਼ਿਆਦਾ ਮਚਾ ਮਚਾ ਕੇ ਫੇਰ ਨਹੀਂ ਪੱਕਣਾ, ਜਾਂ ਗੀਜ਼ਰ ਗੁੱਜਰ ਚਲਾ ਲਓਗੇ। ਅਸੀਂ ਕੁਛ ਨਹੀਂ ਚਲਾਉਂਦੇ ਗੇ, ਬਸ ਰੋਟੀਆਂ ਹੀ ਪਕਾਉਣੇ ਇਹਦੇ ਤੇ ਇਕੱਲੀਆਂ। ਆਹ ਦੇਖ, ਕੋਈ ਪ੍ਰੋਬਲਮ ਨਹੀਂ ਗੀ। ਆਹ ਦੇਖ, ਤੇਰਾਂ ਤੇ ਉੱਠ ਗਿਆ ਨਾ, ਨੱਪਿਆ ਗਿਆ ਮੈਥੋਂ। ਆਹ ਦੇਖ, ਆਹ ਦੇਖ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਚੋਪੜ ਸਕਦੇ ਆ ਉੱਤੇ, ਮੱਖਣੀ ਨਾਲ ਚੋਪੜਦੇ ਆ। ਆਹ ਚੱਕ, ਚੋਪੜ ਕੇ ਜੇ ਤੁਸੀਂ ਮੁੱਧੀ ਵੀ ਮਾਰਨੀ ਆ, ਆਹ ਦੇਖ, ਮੁੱਧੀ ਵੀ ਮਾਰ ਸਕਦੇ ਰੋਟੀ। ਕਿੰਨੀ ਸੋਹਣੀ ਰੋਟੀ ਪੱਕੀ ਆ। ਹੁਣ ਆਪਾਂ ਪੱਕ ਗਈਆਂ ਰੋਟੀਆਂ, ਇੱਕ ਆਹੀ ਪਕਾਉਣੀ ਬਹੁਤ ਹੋ ਗਈਆਂ। ਇਹ ਥੋੜਾ ਮੁੰਡਾ ਲੇਟ ਹੋ ਗਿਆ ਹੁਣ। ਚਾਰ, ਛੇ, ਅੱਠ, ਦਸ, ਹਾਂਜੀ, ਬਹੁਤ।
ਆਲੂ ਮੂੰਗਰੇ, ਜਿਹੜੇ ਸੂੰਗਰੇ ਹੁੰਦੇ ਉਹ ਹੁੰਦੇ ਛੋਟੇ ਛੋਟੇ, ਮੂੰਗਰੇ ਲੰਮੇ ਜਿਹੇ ਜਿਹੜੇ ਉਹ। ਤੇ ਆਪਾਂ ਰੋਟੀ ਬਣਾ ਲਈ ਹੈ, ਮਿੰਟ ਇੱਕ ਲੱਗਾ। ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਤੇ ਭੈਣ ਬਣ ਕੇ ਕਰਦਿਆ ਕਰੋ ਨਾ ਸਾਰੇ ਜਣੇ ਲਾਈਕ ਕਮੈਂਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਨਾਲ।